S-400 ਹੈ ਕੀ ਹੈ? ਭਾਰਤ ਨੇ S-400 ਦੇ 5 ਯੂਨਿਟ ਦੀ ਡੀਲ ਕੀਤੀ ਸੀ ਰਸ਼ੀਆ ਦੇ ਨਾਲ। ਇਹ 5 ਯੂਨਿਟ ਨੇ ਜਿਹੜੇ ਇਹ ਖਰੀਦੇ ਸੀਗੇ। S-400 ਦੇ ਇਸ ਸਮੇਂ 3 ਯੂਨਿਟ ਐਕਟਿਵ ਮੋਡ ਦੇ ਵਿੱਚ ਨੇ। ਟਰੈਕਿੰਗ ਸਿਸਟਮ ਬਹੁਤ ਵਧੀਆ ਇਹਦਾ, 600 ਕਿਲੋਮੀਟਰ ਦੂਰ ਤੋਂ ਇਹ ਟਰੈਕ ਕਰ ਲੈਂਦਾ। ਇਸ ਸੈਮ ਸਰਫੇਸ ਟੂ ਏਅਰ, ਇਸ ਨੂੰ ਮਿਜ਼ਾਈਲ ਪ੍ਰਣਾਲੀ ਕਿਹਾ ਜਾਂਦਾ, ਸਰਫੇਸ ਟੂ ਏਅਰ S-400। ਇਸ ਦਾ ਰਡਾਰ 600 ਕਿਲੋਮੀਟਰ ਦੂਰ ਤੱਕ ਨਜ਼ਰ ਰੱਖ ਸਕਦਾ ਹੈ। 400 ਕਿਲੋਮੀਟਰ ਦੂਰ ਦੇ ਖਤਰੇ ਬਾਰੇ ਕਮਾਂਡ ਟੀਮ ਨੂੰ ਅਲਰਟ ਕਰ ਦਿੰਦਾ ਹੈ। 400 ਕਿਲੋਮੀਟਰ ਦੂਰ ਤੱਕ ਇਹ ਮਾਰ ਵੀ ਕਰ ਸਕਦਾ, ਸਿਰਫ ਟਾਰਗੇਟ ਨਹੀਂ ਹੈ, ਟਾਰਗੇਟ ਨੂੰ ਤਬਾਹ ਵੀ ਕਰ ਸਕਦਾ ਹੈ। ਇੱਥੋਂ ਅਸੀਂ ਕਮਾਂਡ ਦਈਏ ਕਿ ਭਾਈ ਇਸਲਾਮਾਬਾਦ ਤੋਂ ਕੋਈ ਮਿਜ਼ਾਈਲ ਉੱਡੀ ਹੈ, ਉਹਨੂੰ ਖਤਮ ਕਰ ਦਿਓ, ਤਾਂ ਮਿੰਟਾਂ ਦੇ ਵਿੱਚ, ਸਕਿੰਟਾਂ ਦੇ ਵਿੱਚ ਉਸੇ ਮਿਜ਼ਾਈਲ ਨੂੰ ਖਤਮ ਕਰ ਦਿੱਤਾ। ਇੱਕੋ ਸਮੇਂ 70 ਤੋਂ ਜ਼ਿਆਦਾ ਟਾਰਗੇਟ ਨੂੰ ਟਰੈਕ ਕਰਨ ਦੀ ਤਕਨੀਕ ਹੈ। 36 ਟਾਰਗੇਟ ਨੂੰ ਇੱਕੋ ਸਮੇਂ ਤਬਾਹ ਕਰਨ ਦੀ ਤਾਕਤ ਹੈ। 36 ਮਿਜ਼ਾਈਲਸ ਫਰਜ਼ ਕਰ ਲਓ ਜਾਂ 30 ਮਿਜ਼ਾਈਲਸ ਨੇ ਤੇ 6 ਡਰੋਨ ਨੇ, 36 ਟਾਰਗੇਟਸ ਨੂੰ ਇੱਕੋ ਵੇਲੇ ਇਹ ਤਬਾਹ ਕਰ ਸਕਦਾ ਹੈ। ਕਰੂਜ਼, ਬੈਲਿਸਟਿਕ ਅਤੇ ਸਟੀਲਥ ਮਿਜ਼ਾਈਲਸ ਨੂੰ ਇਹ ਤਬਾਹ ਕਰ ਸਕਦਾ ਹੈ। ਇੰਨੀ ਇਹਦੀ ਸਟਰੈਂਥ ਹੈਗੀ ਹੈ ਔਰ ਇਹ ਭਾਰਤ ਦੇ ਕੋਲ ਹੈ, ਪਾਕਿਸਤਾਨ ਦੇ ਕੋਲ ਇਹ S-400 ਨਹੀਂ ਹੈ। ਥੋੜੀ ਜਾਣਕਾਰੀ ਲਈ ਦੱਸ ਦੇਵਾਂ, ਜ਼ਮੀਨ ਤੋਂ 20 ਮੀਟਰ ਤੋਂ ਲੈ ਕੇ ਅਸਮਾਨ ਦੇ ਵਿੱਚ 40,000 ਫੁੱਟ ਤੱਕ ਦੇ ਟਾਰਗੇਟ ਨੂੰ ਤਬਾਹ ਕਰਨ ਦੀ ਤਾਕਤ ਰੱਖਦਾ। ਕਈ ਵਾਰੀ ਮਿਜ਼ਾਈਲਸ ਜਿਹੜੀਆਂ ਨੇ ਉਹ ਇਸ ਤਰ੍ਹਾਂ ਦੀਆਂ ਭੇਜੀਆਂ ਜਾਂਦੀਆਂ ਨੇ ਕਿ ਡਾਊਨ ਉਹਨਾਂ ਦੀ ਹਾਈਟ ਰਵੇ ਕਿ ਦੁਸ਼ਮਣ ਦੇ ਰਡਾਰ ਦੇ ਵਿੱਚ ਆਵੇ ਨਾ, ਪਰ ਇਹ 20 ਮੀਟਰ ਤੋਂ ਲੈ ਕੇ 40,000 ਫੁੱਟ ਦੇ ਉੱਪਰੋਂ ਵੀ ਜੇ ਕੋਈ ਮਿਜ਼ਾਈਲ ਜਾ ਰਹੀ ਹੈ ਤਾਂ ਉਹ ਵੀ ਟਰੈਕ ਹੋ ਸਕਦੀ ਹੈ। ਇਹ ਇਸ ਦੀ ਤਾਕਤ।